ਮੈਂ ਤੁਹਾਨੂੰ ਯਕੀਨ ਦਿਵਾਨਾ ਕਿ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਜੀ ਦੇ ਬਹੁਤ ਇੱਜ਼ਤ ਦਿੰਦੇ ਸ਼ਹੀਦ ਸਰਾਭਾ ਜਿਹੜੇ ਹੈਗੇ ਸਾਡੇ ਰਹੇ। ਸੋ ਇਹ ਕਹਿੰਦੇ ਆ ਜੀ ਸਾਡੀ ਜਿਹੜੀ ਮਾਰਕੀਟ ਦਾ ਨਾਮ ਹੈ ਉਹ ਸ਼ਹੀਦ ਸਰਾਭਾ ਸਿੰਘ ਹੈ ਕਰਤਾਰ ਸਿੰਘ ਸਰਾਭਾ ਦੇ ਨਾਮ ਤੇ ਰੱਖੋ।
ਆ ਕਰਤਾ ਕੰਮ ਉਹੀ ਜਿਹੜੇ ਤੋਂ ਮੈਂ ਡਰਦਾ ਸੀ।
ਉਹ ਮੈਨੂੰ ਪੱਕਾ ਪਤਾ ਹੈ ਅੱਜ ਉਹ ਕੁਛ ਨਾ ਕੁਛ ਅਨਾਉਂਸਮੈਂਟ ਕਰਕੇ ਜਾਣਗੇ। ਇਹ ਸਰਾਭਾ ਨਗਰ ਦੀ ਮਾਰਕੀਟ ਹੈ। ਸੀਐਮ ਸਾਹਿਬ ਇਹ ਕਹਿੰਦੇ ਇਹਦਾ ਨਾਮ ਹੀ ਕਰਤਾਰ ਸਿੰਘ ਸਰਾਭਾ।
ਅੱਠ ਹਜ਼ਾਰ ਵੋਟ ਪਈ ਹੈ, ਨੱਬੇ ਹਜ਼ਾਰ ਲਗਭਗ ਪੂਰੀ ਸੀ, ਛੇ ਸੱਤ ਛੇ ਪਰਸੈਂਟ ਬਣਦੀ ਹੈ। ਮੈਨੂੰ ਲੱਗਦਾ ਕੱਲੇ ਸੁਖਬੀਰ ਬਾਦਲ ਨੂੰ ਨਹੀਂ, ਅਕਾਲੀ ਦਲ ਨੂੰ ਹੀ ਕੰਮ ਛੱਡ ਦੇਣਾ ਚਾਹੀਦਾ ਹੈ।
ਬਾਤ ਤਾਂ ਸਹੀ ਹੈ।
ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਇਸ ਤਾਂ ਨਵੀਂ ਪਾਰਟੀ ਹੈ। ਤੁਹਾਡਾ ਅਠਾਰਾਂ ਸੌ ਪਚਾਸੀ ਦੀ ਪਾਰਟੀ ਬਣੀ ਹੋਈ ਹੈ ਜਨਾਬ, ਅਠਾਰਾਂ ਸੌ ਪਚਾਸੀ ਦੀ, ਮਤਲਬ ਹੋਈ ਬਾਰਾਂ ਸਾਲ ਦੇ ਸੰਤਾਂ, ਬਾਰਾਂ ਸਾਲ ਦਾ ਜਵਾਕ ਤਾਂ ਅਜੇ ਚੰਗੇ ਤਰੀਕੇ ਨਾਲ ਬੋਲਣਾ ਵੀ ਨਹੀਂ ਸਿੱਖਦਾ, ਪਰ ਹੈਗੇ ਚਲੋ ਸੱਤਾ 'ਚ ਆ ਗਏ ਅਸੀਂ, ਹੁਣ ਥੋੜਾ ਬਰਦਾਸ਼ਤ ਕਰ ਲਓ, ਇਹ 'ਚ ਕਿਹੜੀ ਗੱਲ ਹੈ।
ਸਾਰੇ ਨਸ਼ਿਆਂ ਦੇ ਵਪਾਰੀਆਂ ਨੂੰ ਬਚਾਉਣ ਦੇ ਲਈ, ਸਾਰੇ ਡਰੱਗ ਮਾਫੀਆ ਦੇ ਨੂੰ ਬਚਾਉਣ ਦੇ ਲਈ ਇੱਕ ਮੁੱਠ ਦੇ ਇਕਜੁੱਟ ਨੇ। ਸਾਰੇ ਪੰਜਾਬ ਦੇ ਗੈਂਗਸਟਰਾਂ ਨੂੰ ਬਚਾਉਣ ਦੇ ਲਈ ਇੱਕ ਮੁੱਠ ਦੇ ਇਕਜੁੱਟ ਨੇ। ਕਿਉਂ?
ਬੀਬੀਐਮਬੀ ਇੱਕ ਸਫੈਦ ਹਾਥੀ ਹੈ। ਸੱਠ ਪਰਸੈਂਟ ਬੀਬੀਐਮਬੀ ਦਾ ਖਰਚਾ ਪੰਜਾਬ ਸਰਕਾਰ ਦਿੰਦੀ ਹੈ। ਬੀਬੀਐਮਬੀ ਪੰਜਾਬ ਸਰਕਾਰ ਦੇ ਖਿਲਾਫ ਹਾਈ ਕੋਰਟ ਚਲੀ ਜਾਂਦੀ ਹੈ। ਹਰਿਆਣਾ ਚਲਾ ਜਾਵੇ, ਮੈਂ ਕਹਿਣਾ ਕਿ ਉਹ ਕਹਿੰਦੇ ਵੀ ਸਾਨੂੰ ਪਾਣੀ ਨਹੀਂ ਦਿੰਦੇ, ਹਰਿਆਣਾ ਪਾਰਟੀ ਬਣ ਸਕਦਾ। ਬੀਬੀਐਮਬੀ ਕਿਵੇਂ ਪਾਰਟੀ ਬਣ ਸਕਦੀ ਹੈ ਸਰ, ਜਦੋਂ ਚਾਰ ਰਾਜਾਂ ਦੀ ਸਾਂਝੀ ਹੈ? ਉਹ ਉਹ ਪਾਰਟੀ ਕਿਵੇਂ ਬਣ ਸਕਦੀ ਹੈ ਇੱਕ ਸਟੇਟ ਦੀ ਕਿ ਹਰਿਆਣੇ ਨੂੰ ਪਾਣੀ ਦਿਓ? ਔਰ ਜਿਹੜਾ ਵਕੀਲ ਕੀਤਾ ਉਹਦਾ ਸੱਠ ਪਰਸੈਂਟ ਪੈਸੇ ਅਸੀਂ ਦੇ ਰਹੇ ਹਾਂ, ਮਤਲਬ ਸਾਡੇ ਵਿਰੁੱਧ ਹੀ ਵਕੀਲ ਕੀਤਾ ਹੋਇਆ, ਮੇਰੇ ਚੀਫ ਸੈਕਟਰੀ ਖਿਲਾਫ, ਮੇਰੇ ਇਰੀਗੇਸ਼ਨ ਸੈਕਟਰੀ ਦੇ ਖਿਲਾਫ ਕੰਟੈਂਪਟ ਪਾ ਰਹੇ ਨੇ, ਤੇ ਜਿਹੜਾ ਵਕੀਲ ਹੈ ਉਹਦੇ ਪੈਸੇ ਅਸੀਂ ਦੇ ਰਹੇ ਜੀ ਸੱਠ ਪਰਸੈਂਟ। ਅਸੀਂ ਕਿਉਂ ਪੈਸੇ ਦੇਈ ਜਾਂਦੇ ਫਿਰ ਜੀ? ਅਸੀਂ ਪੈਸੇ ਬੰਦ ਕਰਤੇ ਜੀ ਉਹਨਾਂ ਦੇ, ਅਸੀਂ ਨਹੀਂ ਦਿੰਦੇ, ਕਰ ਲੋ ਕੀ ਕਰਨਾ ਸਾਡਾ। ਇਹ ਗੱਲਾਂ ਕਰੋ ਕਿ ਉਹ ਕਿੰਨਾ ਲੁੱਟ ਗਏ ਆਪਾਂ ਨੂੰ। ਸੱਠ ਪਰਸੈਂਟ ਪੈਸਾ ਆਪਾਂ ਦੇ ਰਹੇ ਹਾਂ, ਕਿਉਂ ਦੇ ਰਹੇ ਹਾਂ? ਆਪਣੇ ਵਿਰੋਧੀ ਨੇ ਉਹ ਬੰਦੇ, ਪਰ ਇਹ ਖਤਮ ਕਰੋ ਬੀਬੀਐਮਬੀ ਨੂੰ।
ਇਹਨਾਂ ਨੂੰ ਐਕਚੁਅਲੀ ਪਤਾ ਹੈ ਪ੍ਰੋਬਲਮ ਕੀ ਹੈ ਜੀ? ਇਹਨਾਂ ਨੇ ਲੰਮਾ, ਹੋਏ ਰੱਬਾ, ਉਹ ਬਹਿ ਜਾਓ ਮਹਾਰਾਜ। ਅੱਛਾ, ਸੀਟ ਤੇ ਖੜ ਜਾਓ, ਸੀਟ ਤੇ ਸੀਟ ਤੇ ਖੜ ਜਾਓ।
ਆਪਾਂ।